Punjab ਜਿਨ੍ਹਾਂ ਡੈਮਾਂ ਦਾ ਪਾਣੀ ਵਰਤਦਾ, ਉਹਨਾਂ ਡੈਮਾਂ ਦਾ ਪਾਣੀ ਇਸ ਵੇਲੇ ਘਟਦਾ ਜਾ ਰਿਹਾ ਜਾਂ ਕਹਿ ਲਈਏ ਕਿ ਪਾਣੀ ਦਾ ਪੱਧਰ ਘੱਟ ਹੋ ਗਿਆ, ਤੇ ਜਿਸ ਨਾਲ punjab ਦੇ ਨਾਲ ਨਾਲ ਹੋਰ ਕਈ ਸੂਬੇ ਜਿਵੇਂ ਕਿ ਹਰਿਆਣਾ, ਰਾਜਸਥਾਨ, ਦਿੱਲੀ ਤੇ ਚੰਡੀਗੜ੍ਹ ਨੇ, ਜੇ ਕਹਿ ਲਈਏ ਕਿ ਉੱਤਰੀ ਭਾਰਤ, ਤਾਂ ਫਿਰ ਪਾਣੀ ਦਾ ਸੰਕਟ ਉਹਦੇ ਵਾਸਤੇ ਖੜਾ ਹੋ ਸਕਦਾ ਹੈ ਜਾਂ ਉਹਨਾਂ ਨੂੰ ਪਾਣੀ ਦੇ ਸੰਕਟ ਦਾ ਸਾਹਮਣਾ ਕਰਨਾ ਪੈ ਸਕਦਾ, ਇਹ ਕਿਹਾ ਜਾ ਸਕਦਾ। ਪਰ ਇਸ ਵੇਲੇ ਇਹ ਪਾਣੀ ਦਾ ਪੱਧਰ ਘਟਣਾ ਇੱਕ ਤਰ੍ਹਾਂ ਨਾਲ ਖਤਰੇ ਦਾ ਅਲਾਰਮ ਹੈ ਜਾਂ ਕਹਿ ਲਈਏ ਖਤਰੇ ਦੀ ਘੰਟੀ ਹੈ। ਪਰ ਪਾਣੀ ਦੀ ਵਰਤੋਂ ਸੁਚੱਜੇ ਢੰਗ ਦੇ ਨਾਲ ਇਸ ਵੇਲੇ ਕੀਤੀ ਜਾਣੀ ਚਾਹੀਦੀ ਹੈ। ਜੇ ਇਹ ਪਾਣੀ ਦਾ ਪੱਧਰ ਨਾ ਵਧਿਆ ਤਾਂ ਪਾਣੀ ਦਾ ਸੰਕਟ ਵੀ ਫਿਰ ਪੈਦਾ ਹੋ ਸਕਦਾ ਹੈ। ਇਸ ਵੇਲੇ punjab ਦੇ ਸਮੇਤ ਪੂਰੇ ਉੱਤਰੀ ਭਾਰਤ ਦੇ ਵਿੱਚ ਸਖਤ ਗਰਮੀ ਪੈ ਰਹੀ ਤੇ ਇਸ ਵੇਲੇ ਭਾਖੜਾ ਡੈਮ, ਪੌਂਗ ਡੈਮ ਤੇ ਰਣਜੀਤ ਸਾਗਰ ਡੈਮ ਦੇ ਵਿੱਚ ਪਾਣੀ ਦਾ ਪੱਧਰ ਘਟਣ ਦੀਆਂ ਖਬਰਾਂ ਵੀ ਮਿਲ ਰਹੀਆਂ ਨੇ। ਜਿਵੇਂ ਜਿਵੇਂ ਗਰਮੀ ਵੱਧ ਰਹੀ ਹੈ, ਉਸੇ ਤਰ੍ਹਾਂ ਪਾਣੀ ਦੀ ਮੰਗ ਵੀ ਲਗਾਤਾਰ ਵੱਧ ਰਹੀ ਹੈ। ਇਸ ਵੇਲੇ punjab ਤੇ ਹਰਿਆਣੇ ਦੇ ਵਿੱਚ ਝੋਨੇ ਦੀ ਬਿਜਾਈ ਹੋਣ ਵਾਲੀ ਹੈ ਤੇ ਨਾਲ ਨਾਲ ਮੱਕੀ ਵੀ ਬੀਜੀ ਜਾਣੀ ਹੈ, ਪਰ ਪਾਣੀ ਦਾ ਪੱਧਰ ਘਟਣਾ ਖਤਰੇ ਦਾ ਸੂਚਕ ਬਣ ਗਿਆ। ਜੇ ਦੇਖਿਆ ਜਾਵੇ ਤਾਂ ਇਸ ਵੇਲੇ ਹਰਿਆਣੇ ਤੇ punjab ਦੇ ਵਿੱਚ ਝੋਨੇ ਦੀ ਬਿਜਾਈ ਜਿਹੜੀ ਉਹ ਹੋਣ ਵਾਲੀ ਹੈ, ਉਸ ਬਿਜਾਈ ਦੇ ਲਈ ਪਾਣੀ ਦੀ ਵੱਧ ਵਰਤੋਂ ਹੁੰਦੀ ਹੈ ਤੇ ਸਾਰਾ ਜਿਹੜਾ ਪਾਣੀ ਹੈ ਉਹ punjab ਤੋਂ ਲੈ ਕੇ ਰਾਜਸਥਾਨ, ਹਰਿਆਣੇ ਦੇ ਵਿੱਚ ਜਾਂਦਾ ਤੇ ਭਾਖੜਾ ਨਹਿਰ ਦੇ ਰਾਹੀਂ ਜਾਂਦਾ, ਤੇ ਜਿਸ ਕਾਰਨ ਜੇਕਰ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਘਟਦਾ ਤਾਂ ਫਿਰ ਅੱਗੇ ਵੀ ਜਿਹੜਾ ਪਾਣੀ ਛੱਡਣਾ ਉਹ ਔਖਾ ਹੋਏਗਾ, ਤੇ ਜਿਸ ਕਾਰਨ ਇਸ ਖੇਤੀ ਯਾਨੀ ਕਿ ਇਹ ਜਿਹੜੀ ਝੋਨੇ ਦੀ ਫਸਲ ਹੈ ਉਹਦੇ ਉੱਤੇ ਪ੍ਰਭਾਵ ਪੈਣਾ ਲਗਭਗ ਸੁਭਾਵਿਕ ਹੀ ਹੈ। ਤੇ ਇਸ ਦੇ ਨਾਲ ਹੁਣ ਪਾਣੀ ਦੀ ਜਿਹੜੀ ਵਰਤੋਂ ਹੈ ਉਹ ਸੁਚੱਜੇ ਢੰਗ ਨਾਲ ਕੀਤੀ ਜਾ ਰਹੀ ਹੈ ਤੇ ਪਾਣੀ ਨੂੰ ਜਿਹੜਾ ਮੇਨਟੇਨ ਕਰਨਾ ਜਾਂ ਕਿ ਡੈਮ ਦਾ ਪੱਧਰ ਜਿੱਥੇ ਪਾਣੀ ਘਟਿਆ ਉਸ ਨੂੰ, ਕਿਉਂਕਿ ਨਿਕਾਸ ਜਿਹੜਾ ਜ਼ਿਆਦਾ ਪਰ ਆਮਦ ਜਿਹੜੀ ਹੈ ਪਾਣੀ ਦੀ ਘੱਟ ਹੈ, ਇਸ ਕਰਕੇ ਉਹਨਾਂ ਵਿੱਚ ਸੰਤੁਲਨ ਬਣਾਉਣਾ ਇਸ ਵੇਲੇ ਔਖਾ ਹੋਇਆ ਹੋਇਆ। ਪਰ ਇਸ ਵੇਲੇ ਜਿਹੜੀਆਂ ਖਬਰਾਂ ਆ ਰਹੀਆਂ ਨੇ ਉਹਦੇ ਤਹਿਤ ਇਹ ਹੈ ਕਿ ਪਾਣੀ ਦਾ ਪੱਧਰ ਘਟਣ ਦੇ ਨਾਲ ਜਿਹੜਾ ਕਾਫੀ ਜ਼ਿਆਦਾ ਇਸ ਵੇਲੇ ਮੁਸ਼ਕਲ ਹੋਈ ਹੋਈ ਹੈ, ਤੇ ਨਾਲ ਜੇ ਜਿਹੜਾ ਪਾਣੀ ਦਾ ਪੱਧਰ ਹੈ ਉਹਦੇ ਘਟਣ ਦਾ ਜਿਹੜਾ ਖਾਸ ਕਾਰਨ ਹੈ ਉਹ ਇਹ ਦੱਸਿਆ ਜਾ ਰਿਹਾ ਕਿ ਬਰਫ਼ ਜਿਹੜੀ ਹੈ ਉੱਪਰ ਪਿਘਲ ਨਹੀਂ ਰਹੀ। ਬੇਸ਼ੱਕ ਭਾਖੜਾ ਡੈਮ ਤੇ ਰਣਜੀਤ ਸਾਗਰ ਤੇ ਪੌਂਗ ਸਾਗਰ ਡੈਮ ਦੇ ਵਿੱਚ ਪਾਣੀ ਦਾ ਪੱਧਰ ਐਸੇ ਕਾਰਨ ਘਟ ਰਿਹਾ ਕਿਉਂਕਿ ਜਿਹੜੀ ਪਹਾੜਾਂ ਉੱਤੇ ਬਰਫ਼ਬਾਰੀ ਤਾਂ ਹੋਈ ਹੈ, ਪਰ ਇਸ ਵਾਰੀ ਉਮੀਦ ਤੋਂ ਘੱਟ ਬਰਫ਼ ਜਿਹੜੀ ਹੈ ਉਹ ਪਿਘਲੀ ਹੈ, ਜਿਹੜੀ ਕਿ ਚਿੰਤਾ ਦਾ ਵਿਸ਼ਾ ਬਣਾ ਰਹੀ ਹੈ। ਜੇਕਰ ਜਿਹੜੀ ਉੱਥੇ ਪਈ ਹੋਈ ਬਰਫ਼ਬਾਰੀ ਹੈ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਨਾ ਪਿਘਲੀ ਤਾਂ ਫਿਰ punjab ਦੇ ਸਮੇਤ ਉੱਤਰੀ ਭਾਰਤ ਵਿੱਚ ਕਹਿ ਲਈਏ ਕਿ ਪਾਣੀ ਦਾ ਸੰਕਟ ਖੜਾ ਹੋ ਸਕਦਾ ਹੈ। ਤਾਂ ਪਿਛਲੇ ਜਿਹੜੇ ਚੌਵੀ ਘੰਟੇ ਨੇ ਉਹਨਾਂ ਵਿੱਚੋਂ ਹੁਣ ਦੇਖਿਆ ਗਿਆ ਕਿ ਪਾਣੀ ਦੇ ਪੱਧਰ ਦੇ ਮਾਮਲਿਆਂ ਦੇ ਵਿੱਚ ਜ਼ੀਰੋ ਦਸ਼ਮਲਵ ਤਿੰਨ ਅੱਠ ਫੁੱਟ ਜਿਹੜਾ ਉਹ ਥੋੜਾ ਵਾਧਾ ਦਰਜ ਕੀਤਾ ਗਿਆ, ਪਰ ਫਿਰ ਵੀ ਇਹ ਪਾਣੀ ਦਾ ਪੱਧਰ ਜਿਹੜਾ ਉਹ ਪੰਦਰਾਂ ਸੌ ਉਨਾਹਠ ਦਸ਼ਮਲਵ ਚੁਰਾਸੀ ਫੁੱਟ ਤੱਕ ਪਹੁੰਚ ਗਿਆ, ਜੋ ਕਿ ਪਿਛਲੇ ਸਾਲ ਦੇ ਮੁਕਾਬਲੇ ਅੱਠ ਦਸ਼ਮਲਵ ਚਾਰ ਪੰਜ ਫੁੱਟ ਘੱਟ ਹੈ।
ਵੀਹ ਸੌ ਚੌਵੀ ਦੇ ਵਿੱਚ ਐਸੇ ਦਿਨ ਇਹ ਜਿਹੜਾ ਪਾਣੀ ਦਾ ਪੱਧਰ ਸੀ ਉਹ ਪੰਦਰਾਂ ਸੌ ਅਠਾਹਠ ਦਸ਼ਮਲਵ ਉਨੱਤੀ ਫੁੱਟ ਸੀ ਤੇ ਪਾਣੀ ਦਾ ਆਉਣਾ ਵੀ ਜਿਹੜਾ ਇਸ ਵੇਲੇ ਚਿੰਤਾਜਨਕ ਸਥਿਤੀ ਵਿੱਚ ਹੈ, ਕਿਉਂਕਿ ਪਾਣੀ ਬਰਫ਼ ਦੇ ਘੱਟ ਪਿਘਲ ਰਹੀ ਹੈ ਤੇ ਪਾਣੀ ਵੀ ਘੱਟ ਆ ਰਿਹਾ। ਤੇ ਐਸੇ ਕਾਰਨ ਜੇ ਦੇਖਿਆ ਜਾਵੇ ਤਾਂ ਪਿਛਲੇ ਸਾਲ ਦੀ ਜਿਹੜੀ ਆਮਦ ਸੀ ਉਹਦੇ ਵਿੱਚ ਇਕੱਤੀ ਹਜ਼ਾਰ ਤਿੰਨ ਸੌ ਛਿਆਲੀ ਕਿਊਸਕ ਪਾਣੀ ਦੇ ਮੁਕਾਬਲੇ ਇਸ ਵਾਰੀ ਇਹ ਜਿਹੜਾ ਉਹ ਅਠਾਈ ਹਜ਼ਾਰ ਪੰਜ ਸੌ ਉਨੱਤੀ ਕਿਊਸਕ ਹੈ ਤੇ ਵਰਤਮਾਨ ਦੇ ਵਿੱਚ ਪੱਚੀ ਹਜ਼ਾਰ ਸੱਤ ਸੌ ਤਰੇਹਠ ਕਿਊਸਕ ਪਾਣੀ ਹੀ ਛੱਡਿਆ ਜਾ ਰਿਹਾ ਤੇ ਜਿਸ ਨਾਲ ਡੈਮ ਦੇ ਪਾਣੀ ਦੇ ਪੱਧਰ ਨੂੰ ਸਥਿਰ ਰੱਖਣ ਦਾ ਯਤਨ ਕੀਤਾ ਜਾਂਦਾ। ਪਰ ਪਾਣੀ ਆਉਣ ਦੇ ਤੁਲਨਾ ਦੇ ਵਿੱਚ ਨਿਕਾਸ ਵੱਧ ਹੋਣ ਦੇ ਕਾਰਨ ਇਸ ਸੰਤੁਲਨ ਨੂੰ ਬਣਾਉਣਾ ਇਸ ਵੇਲੇ ਔਖਾ ਹੋਇਆ ਪਿਆ। ਭਾਖੜਾ ਡੈਮ ਤੋਂ ਜਿਹੜਾ ਛੱਡਿਆ ਗਿਆ ਪਾਣੀ ਹੈ ਉਹ ਨੰਗਲ ਡੈਮ ਦੇ ਵਿੱਚ ਇਕੱਠਾ ਹੁੰਦਾ ਤੇ ਉੱਥੇ ਤੋਂ ਦੋ ਨਹਿਰਾਂ ਅਤੇ ਸਤਲੁਜ ਦਰਿਆ ਦੇ ਵਿੱਚ ਇਹਨੂੰ ਛੱਡ ਦਿੱਤਾ ਜਾਂਦਾ। ਉਸੇ ਤਰ੍ਹਾਂ ਨੰਗਲ ਡੈਮ ਤੋਂ ਸ਼੍ਰੀ ਅਨੰਦਪੁਰ ਸਾਹਿਬ ਹਾਈਡਲ ਨਹਿਰ ਦੇ ਵਿੱਚ ਪਾਣੀ ਛੱਡਿਆ ਜਾਂਦਾ ਤੇ ਸਤਲੁਜ ਦਰਿਆ ਦਾ ਇਹ ਪਾਣੀ ਅੱਗੇ ਜਾ ਕੇ ਹਰੀਕੇ ਪੱਤਣ ਦੇ ਵਿੱਚ ਜਾ ਮਿਲਦਾ ਤੇ ਜਿੱਥੋਂ ਇਹ ਪਾਣੀ ਫਿਰ ਪਾਕਿਸਤਾਨ ਦੇ ਵੱਲ ਚਲਾ ਜਾਂਦਾ। ਜਿਹੜਾ ਭਾਖੜਾ ਡੈਮ ਦਾ ਕੈਚਮੈਂਟ ਹੈ ਉਹਦਾ ਇਲਾਕਾ ਕਾਫੀ ਜ਼ਿਆਦਾ ਵੱਡਾ ਤੇ ਭੂਗੋਲਿਕ ਰੂਪ ਤੋਂ ਵਿਭਿੰਨਤਾ ਵਾਲਾ ਤੇ ਇਹ ਖੇਤਰ ਜਿਹੜਾ ਉਹ ਮੁੱਖ ਤੌਰ ਤੇ ਹਿਮਾਚਲ ਪ੍ਰਦੇਸ਼ ਦੇ ਉੱਪਰਲੇ ਪਹਾੜਾਂ ਤੋਂ ਸ਼ੁਰੂ ਹੁੰਦਾ ਤੇ ਸਤਲੁਜ ਨਦੀ ਦੇ ਰਾਹੀਂ ਇਸ ਡੈਮ ਦੇ ਵਿੱਚ ਪਾਣੀ ਭਰਦਾ। ਭਾਖੜਾ ਡੈਮ ਦੇ ਵਿੱਚ ਪਾਣੀ ਦੀ ਭਰਾਈ ਸਤਲੁਜ ਨਦੀ ਦੇ ਨਾਲ ਹੁੰਦੀ ਹੈ, ਜੋ ਤਿੱਬਤ ਦੇ ਮਾਨਸਰੋਵਰ ਖੇਤਰ ਤੋਂ ਨਿਕਲ ਕੇ ਭਾਰਤ ਵਿੱਚ ਦਾਖਲ ਹੁੰਦੀ ਹੈ। ਹਿਮਾਚਲ ਪ੍ਰਦੇਸ਼ ਦੇ ਬਰਫੀਲੇ ਇਲਾਕਿਆਂ ਦੇ ਵਿੱਚੋਂ ਜਿਵੇਂ ਕਿ ਸਪੀਤੀ, ਕਿੰਨੌਰ ਤੇ ਰਾਮਪੁਰ ਖੇਤਰਾਂ ਚੋਂ ਹੁੰਦੇ ਹੋਏ ਨੰਗਲ ਦੇ ਕੋਲ ਭਾਖੜਾ ਡੈਮ ਦੇ ਵਿੱਚ ਪਹੁੰਚ ਜਾਂਦੀ ਹੈ। ਜੇਕਰ ਇਹਨਾਂ ਖੇਤਰਾਂ ਵਿੱਚ ਸਮੇਂ ਤੇ ਬਰਫ਼ ਨਹੀਂ ਪਿਘਲਦੀ ਤਾਂ ਫਿਰ ਪਾਣੀ ਦੇ ਪੱਧਰ ਵਿੱਚ ਕਮੀ ਆਉਣੀ ਕੁਦਰਤੀ ਤੌਰ ਤੇ ਸੁਭਾਵਿਕ ਹੈ। ਐਸੇ ਤਰ੍ਹਾਂ ਪੌਂਗ ਡੈਮ ਦੀ ਸਥਿਤੀ ਵੀ ਬਿਹਤਰ ਨਹੀਂ ਹੈ, ਕਿਉਂਕਿ ਪਾਣੀ ਦਾ ਪੱਧਰ ਜਿਹੜਾ ਉੱਥੇ ਬਾਰਾਂ ਸੌ ਤਰਾਨਵੇਂ ਦਸ਼ਮਲਵ ਛਪੰਜਾ ਫੁੱਟ ਤੇ ਆ ਚੁੱਕਿਆ, ਜਦਕਿ ਪਿਛਲੇ ਸਾਲ ਇਹੀ ਤੇਰਾਂ ਸੌ ਸਤਾਰਾਂ ਦਸ਼ਮਲਵ ਅਠੱਤਰ ਫੁੱਟ ਦੇ ਵਿੱਚ ਸੀ। ਤਾਂ ਪਾਣੀ ਦਾ ਆਉਣਾ ਇੱਥੇ ਵੀ ਤਰਤਾਲੀ ਸੌ ਤਿਹੱਤਰ ਕਿਊਸਿਕ ਤੱਕ ਸੀਮਤ ਰਿਹਾ, ਜੋ ਡੈਮ ਤੋਂ ਛੱਡੇ ਜਾ ਰਹੇ ਚਾਰ ਹਜ਼ਾਰ ਨੌ ਕਿਊਸਿਕ ਪਾਣੀ ਦੇ ਲਗਭਗ ਬਰਾਬਰ ਹੈ। ਜਿਹੜਾ ਰਣਜੀਤ ਸਾਗਰ ਡੈਮ ਹੈ ਉਹਦੇ ਵਿੱਚ ਬੇਸ਼ੱਕ ਪਾਣੀ ਦਾ ਪੱਧਰ ਇਸ ਵਾਰ ਪੰਜ ਸੌ ਸੱਤ ਦਸ਼ਮਲਵ ਅਠਾਰਾਂ ਮੀਟਰ ਤੱਕ ਪਹੁੰਚ ਗਿਆ ਤੇ ਜੋ ਪਿਛਲੇ ਸਾਲ ਦੇ ਮੁਕਾਬਲੇ ਪੰਜ ਸੌ ਚਾਰ ਦਸ਼ਮਲਵ ਅਠਾਨਵੇਂ ਮੀਟਰ ਤੋਂ ਥੋੜ੍ਹਾ ਜ਼ਿਆਦਾ ਹੈ, ਪਰ ਇੱਥੇ ਵੀ ਪਾਣੀ ਆਉਣ ਦੀ ਸਥਿਤੀ ਬੇਹੱਦ ਚਿੰਤਾ ਵਾਲੀ ਬਣੀ ਹੋਈ ਹੈ। ਪਿਛਲੇ ਸਾਲ ਜਿੱਥੇ ਗਿਆਰਾਂ ਹਜ਼ਾਰ ਚਾਰ ਸੌ ਉਨੱਤੀ ਕਿਊਸਕ ਪਾਣੀ ਆ ਰਿਹਾ ਸੀ, ਉੱਥੇ ਇਸ ਵਾਰ ਇਹ ਅੰਕੜਾ ਘਟ ਕੇ ਸਿਰਫ ਇਕਹੱਤਰ ਸੌ ਅਠਾਸੀ ਕਿਊਸਕ ਹੀ ਰਹਿ ਗਿਆ। ਇਸ ਵੇਲੇ ਸਥਿਤੀ ਇਹ ਹੈ ਕਿ ਡੈਮਾਂ ਦੇ ਵਿੱਚੋਂ ਜਿੰਨਾ ਪਾਣੀ ਨਿਕਲ ਰਿਹਾ ਓਨਾ ਪਾਣੀ ਪਿੱਛੋਂ ਡੈਮਾਂ ਦੇ ਵਿੱਚ ਆ ਨਹੀਂ ਰਿਹਾ ਤੇ ਇਸ ਲਈ ਉਡੀਕ ਕੀਤੀ ਜਾ ਰਹੀ ਹੈ ਕਿ ਬਰਫ਼ਬਾਰੀ ਜਲਦੀ ਪਿਘਲੇ ਤੇ ਪਾਣੀ ਦਾ ਹੋਰ ਪੱਧਰ ਵੱਧ ਜਾਵੇ। ਜੇਕਰ ਐਸੇ ਤਰ੍ਹਾਂ ਦੀ ਸਥਿਤੀ ਬਣੀ ਰਹੀ ਤਾਂ ਫਿਰ punjab ਸਮੇਤ ਹਰਿਆਣਾ ਤੇ ਰਾਜਸਥਾਨ ਨੂੰ ਪਾਣੀ ਦਾ ਸੰਕਟ ਝੱਲਣਾ ਪੈ ਸਕਦਾ ਹੈ।
ਸਿੰਚਾਈ, ਊਰਜਾ ਤੇ ਖਾਣ ਪੀਣ ਵਰਗੇ ਜਿਹੜੇ ਜ਼ਰੂਰੀ ਵਸਤਾਂ ਨੇ ਜਾਂ ਉਹਨਾਂ ਦੇ ਖੇਤਰ ਨੇ, ਤਾਂ ਇਸ ਦਾ ਵੱਡਾ ਅਸਰ ਉਹਨਾਂ ਤੇ ਵੀ ਪਏਗਾ। ਤੇ ਇਸ ਸੰਭਾਵਿਤ ਸੰਕਟ ਨੂੰ ਸਮਝਦੇ ਹੋਏ punjab ਸਰਕਾਰ ਨੇ ਇੱਕ ਫੈਸਲਾ ਲੈਂਦਿਆਂ ਪਿਛਲੇ ਦਿਨੀ ਹਰਿਆਣੇ ਨੂੰ ਵਾਧੂ ਪਾਣੀ ਨਾ ਦੇਣ ਦੇ ਨਾਲ-ਨਾਲ ਛੇ ਮਹੀਨੇ ਪਹਿਲਾਂ ਹੀ ਹਰਿਆਣੇ ਨੂੰ ਪਾਣੀ ਦੀ ਸੰਜਮ ਦੇ ਨਾਲ ਵਰਤੋਂ ਕਰਨ ਵਾਲੇ ਸੁਨੇਹੇ ਭੇਜਣੇ ਸ਼ੁਰੂ ਕਰ ਦਿੱਤੇ ਨੇ। ਤੇ ਇਸ ਦੇ ਵਿੱਚ ਹੁਣ ਗੱਲ ਇਹ ਵੀ ਸਾਹਮਣੇ ਹੈ, ਕਿਉਂਕਿ ਪਾਣੀ ਜੇ ਉਧਰ ਪੱਧਰ ਘਟਦਾ ਤਾਂ ਫਿਰ ਬਿਜਲੀ ਦਾ ਵੀ ਨੁਕਸਾਨ ਹੋਏਗਾ, ਕਿਉਂਕਿ ਬਿਜਲੀ ਦੀਆਂ ਜਿਹੜੀਆਂ ਤੁਹਾਨੂੰ ਸੁਵਿਧਾਵਾਂ ਮਿਲਦੀਆਂ ਨੇ ਉਹ ਵੀ ਡੈਮ ਦੇ ਰਾਹੀਂ ਹੀ ਮਿਲਦੀਆਂ ਨੇ, ਜਿੱਥੇ ਬਿਜਲੀ ਪੈਦਾ ਕੀਤੀ ਜਾਂਦੀ ਹੈ। ਪਰ ਜੇਕਰ ਉਹਨਾਂ ਦੇ ਵਿੱਚ ਪੱਧਰ ਘਟਦਾ ਤਾਂ ਫਿਰ ਬਿਜਲੀ ਦੀ ਜਿਹੜੀ ਬਣਤਰ ਜਾਂ ਕਹਿ ਲਈਏ ਕਿ ਬਿਜਲੀ ਬਣਾਉਣ ਦੇ ਸਾਧਨ ਨੇ ਉਹ ਘੱਟ ਬਣੇਗੀ, ਤਾਂ ਜਿਸ ਦੇ ਵਿੱਚ ਫਿਰ ਇਹਦਾ ਬਿਜਲੀ ਦਾ ਸੰਕਟ, ਪਾਣੀ ਦੇ ਨਾਲ ਨਾਲ ਬਿਜਲੀ ਸੰਕਟ ਵੀ ਜਿਹੜਾ ਫਿਰ ਉਹ ਪੈਦਾ ਹੋਏਗਾ। ਪਰ ਇਸ ਵੇਲੇ punjab ਦੇ ਵਿੱਚ ਖਤਰੇ ਦੀ ਘੰਟੀ ਜ਼ਰੂਰ ਹੈ, ਕਿਉਂਕਿ ਡੈਮਾਂ ਦੇ ਵਿੱਚ ਪਾਣੀ ਦਾ ਪੱਧਰ ਘਟ ਰਿਹਾ ਤੇ ਜਿਸ ਦੇ ਨਾਲ ਤੁਹਾਨੂੰ ਜਿਹੜੀਆਂ ਅਗਲੀਆਂ ਫਸਲਾਂ ਨੇ ਉਹਨਾਂ ਦੇ ਲਈ ਕਿਤੇ ਨਾ ਕਿਤੇ ਥੋੜ੍ਹਾ ਸੁਚੱਜੇ ਤੌਰ ਤੇ ਚੱਲਣਾ ਪਏਗਾ, ਨਹੀਂ ਤਾਂ ਫਿਰ ਤੁਹਾਨੂੰ ਪਾਣੀ ਦੇ ਸੰਕਟ ਦਾ ਸਾਹਮਣਾ ਜ਼ਰੂਰ ਕਰਨਾ ਪਏਗਾ। ਤੇ ਇਸ ਵੇਲੇ ਪਾਣੀ ਦਾ ਪੱਧਰ ਜਿਹੜਾ ਡੈਮਾਂ ਦੇ ਵਿੱਚ ਜ਼ਰੂਰ ਘਟਿਆ, ਇਸ ਦੇ ਲਈ ਕਾਰਨ ਸਿਰਫ ਜਿਹੜਾ ਬਰਫ਼ ਦਾ ਨਾ ਪਿਘਲਣਾ ਉਹ ਦੱਸਿਆ ਜਾ ਰਿਹਾ ਹੈ।